ਨੇ ਸਾਰਿਆਂ ਨੂੰ ਜੀ ਆਇਆਂ ਨੂੰ ਤੇ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਕਿ ਜਿਨ੍ਹਾਂ ਨੇ ਮੇਰੀ ਇਸ ਕੋਸ਼ਿਸ਼ ਨੂੰ ਪ੍ਰਿੰਟ ਮੀਡੀਆ ਦੇ ਜ਼ਰੀਏ, ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ ਦੇਸ਼ ਵਿਦੇਸ਼ਾਂ ਤੱਕ ਪਹੁੰਚਾਉਣਾ। ਸੋ ਇਹਨਾਂ ਦਾ ਮੈਂ ਹਮੇਸ਼ਾ ਰਿਣੀ ਰਵਾਂਗਾ। ਬਾਕੀ ਮਨੋਹਰ ਧਾਰੀਵਾਲ ਜੀ, ਜਿਹੜੇ ਹਮੇਸ਼ਾ ਮੈਨੂੰ ਸਪੋਰਟ ਕਰਦੇ ਨੇ, ਜਿਨ੍ਹਾਂ ਦੀ ਬਦੌਲਤ ਅੱਜ ਮੈਂ ਇੱਥੇ ਬਹਿਣ ਜੋਗਾ ਹੋਇਆ। ਉਸ ਤੋਂ ਬਾਅਦ ਮਦਨ ਜਲੰਧਰੀ ਸਾਹਿਬ, ਜਿਹੜੇ ਲੈਜੈਂਡ ਮੇਕਰ ਨੇ ਔਰ ਹਮੇਸ਼ਾ ਆਪਣਾ ਆਸ਼ੀਰਵਾਦ ਮੇਰੇ ਸਿਰ ਤੇ ਰੱਖਦੇ ਨੇ। ਸਰਪੰਚ ਸਾਹਿਬ ਆਏ ਨੇ, ਸੁਰਜੀਤ ਸਿੰਘ ਜੀ ਨਰੰਗਪੁਰ ਸਾਹਿਬ, ਸੋ ਪਵਨ ਗਰੋਟੀਆਂ ਜੀ ਗੀਤਕਾਰ ਸਾਹਿਬ ਔਰ ਵਿਪਨ ਵੀਡੀਓ ਡਾਇਰੈਕਟਰ ਮੇਰੇ ਨਾਲ ਹੈ। ਸੋ ਇਹਨਾਂ ਦਾ ਵੀ ਜੀ ਆਇਆਂ ਕਰਦਾ ਮੈਂ। ਸੋ ਇਸ ਗੀਤ ਵਿੱਚ ਇੱਕ ਸੱਭਿਆਚਾਰਕ ਗੀਤ ਹੈ ਜੀ, ਜਿਹੜਾ ਪਵਨ ਗਰੋਟੀਆਂ ਜੀ ਨੇ ਲਿਖਿਆ, ਬਹੁਤ ਵਧੀਆ ਪਰਿਵਾਰਕ ਗਾਣਾ। ਵਿਪਨ ਜੀ ਵੱਲੋਂ ਇਹਦੀ ਵੀਡੀਓ ਕੀਤੀ ਗਈ ਅੰਮ੍ਰਿਤਸਰ ਦੇ ਵਿੱਚ ਔਰ ਹਰੀਅਮੀ ਜੀ ਵੱਲੋਂ ਮਿਊਜ਼ਿਕ ਕੀਤਾ ਗਿਆ ਹੈ। ਸੋ ਮੈਂ ਆਪ ਜੀ ਦਾ ਬਹੁਤ ਬਹੁਤ ਇੱਕ ਵਾਰੀ ਧੰਨਵਾਦ ਫਿਰ ਕਰਦਾ ਕਿ ਪ੍ਰੈਸ ਮੀਡੀਆ ਦੇ ਜ਼ਰੀਏ ਤੁਸੀਂ ਮੈਨੂੰ ਦੇਸ਼ ਵਿਦੇਸ਼ ਤੱਕ ਪਹੁੰਚਾ ਰਹੇ ਹੋ।
ਸਰ, ਥੋੜੇ ਥੋੜੇ Song ਦੇ ਥੋੜੇ ਬੋਲ ਦੱਸ ਦੋਗੇ? ਕਿਉਂਕਿ ਜਿਸ ਤਰੀਕੇ ਤੁਸੀਂ ਕਹਿ ਰਹੇ ਹੋ ਸੱਭਿਆਚਾਰਕ ਗੀਤ ਤੇ ਪੋਸਟਰ ਤੋਂ ਤੇ ਉਹ ਥੋੜਾ ਜਿਹਾ ਅਸੀਂ ਥੋੜਾ ਕਨਫਿਊਜ਼ ਹੈ, ਥੋੜਾ ਦੱਸ ਦੋਗੇ?
ਮੁੰਡੇ ਹੋ ਗਏ ਨੇ ਦੀਵਾਨੇ ਤੇਰੇ ਰੂਪ ਦੇ, ਰੱਖੇ ਸਾਰਿਆਂ ਦੇ ਕਾਲਜੇ ਤੂੰ ਫੂਕ ਕੇ। ਜਵਾਨੀ ਨੂੰ ਬਚਾ ਕੇ ਰੱਖ ਲੈ, ਜੇ ਤੂੰ ਨਜ਼ਰਾਂ ਤੋਂ, ਜੇ ਤੂੰ ਨਜ਼ਰਾਂ ਤੋਂ, ਜੇ ਤੂੰ ਨਜ਼ਰਾਂ ਤੋਂ ਬਚਣਾ ਏ ਸੋਹਣੀਏ, ਨੀ ਕਾਲਾ ਟਿੱਕਾ ਲਾ ਕੇ ਰੱਖ ਲੈ। ਜੇ ਤੂੰ ਨਜ਼ਰਾਂ ਤੋਂ ਬਚਣਾ ਏ ਸੋਹਣੀਏ, ਨੀ ਕਾਲਾ ਟਿੱਕਾ ਲਾ ਕੇ ਰੱਖ ਲੈ, ਨੀ ਕਾਲਾ ਟਿੱਕਾ ਲਾ ਕੇ ਰੱਖ ਲੈ। ਉਹ ਜਿਨ੍ਹਾਂ ਦੀ ਬਦੌਲਤ ਮੈਂ ਸਟੇਜਾਂ ਤੱਕ ਪਹੁੰਚਿਆ, ਸੋ ਉਹਨਾਂ ਦੀ ਬਦੌਲਤ ਹੀ ਅੱਜ ਤੁਹਾਡੇ ਰੂਬਰੂ ਹਾਂ ਜੀ।
ਕਿਹੜੀ ਕਿਹੜੀ ਸਟੇਜ ਕੀਤੀ?
ਹਾਂਜੀ।
ਸਟੇਜ ਕਿਹੜੀ ਕਿਹੜੀ ਕੀਤੀ ਤੁਸੀਂ?
ਕਾਫੀ ਸਟੇਜਾਂ ਜੀ, ਕਈ ਸਨਮਾਨ ਹੋਏ ਆ ਹੁਣ ਤੇ ਮਨੋਹਰ ਭਾਜੀ ਦੇ ਨਾਲ ਹੀ।
ਸੱਭਿਆਚਾਰਕ ਦੇ ਲਈ ਕੀ ਗਾਇਆ?
ਸੱਭਿਆਚਾਰ ਲਈ ਸਰ ਮੈਂ ਜਿਸ ਤਰ੍ਹਾਂ ਪਰਿਵਾਰਕ ਕੋਈ Song ਆਪਣਾ, ਜਿਸ ਤਰ੍ਹਾਂ ਕੋਈ ਅੱਜ ਕੱਲ੍ਹ ਪੇਰੈਂਟਸ ਦੀ ਕਦਰ ਨਹੀਂ ਕਰ ਰਹੇ ਬੱਚੇ, ਜਾਂ ਉਹਨਾਂ ਲਈ ਇੱਕ ਕਦਰ Song ਆਇਆ ਸੀ ਮੇਰਾ, ਜਦੋਂ ਘਰ ਵਿੱਚ ਪੁੱਛਣਾ ਨਹੀਂ, ਪੁੱਛਣਾ ਨਹੀਂ ਵੱਡ ਵਡੇਰਿਆਂ ਨੂੰ, ਕੀ ਫਾਇਦਾ ਜਾ ਕੇ ਪੂਜਣ ਦਾ ਜਠੇਰਿਆਂ ਨੂੰ, ਹਨਾ? ਤੇ ਬਾਕੀ ਬਲੱਡ ਡੋਨੇਸ਼ਨ ਤੇ ਗਾਇਆ, ਜਦੋਂ ਕਰੋਨਾ ਦਾ ਸਮਾਂ ਆਇਆ ਸੀ, ਕਰੋਨਾ ਦਾ ਵੀ ਇੱਕ ਗਾਣਾ ਗਾਇਆ ਸੀ।
ਇਸ ਗਾਣੇ ਤੋਂ ਕੀ ਮੈਸੇਜ ਹੈ?
ਕੰਸੈਪਟ ਕਿੱਦਾਂ ਸੋਚਿਆ ਕਿ ਜਿੱਦਾਂ ਕਾਲਾ ਟਿੱਕਾ ਹਨਾ, ਕਿੱਦਾਂ ਮਾਈਂਡ ਵਿੱਚ ਆਇਆ ਇਹ?
ਜਿਸ ਤਰ੍ਹਾਂ ਅੱਜ ਕੱਲ੍ਹ ਮੈਡਮ ਕਈ ਵਿਸ਼ਿਆਂ ਤੇ ਗਾਣੇ ਆ ਰਹੇ ਆ। ਤੋ ਪਵਨ ਘਰੋਟੀਆ ਜੀ ਨੇ ਕਾਫੀ ਦੇਰ ਦਾ ਇਹ ਗਾਣਾ ਲਿਖਿਆ ਹੋਇਆ ਸੀਗਾ ਕਿ ਆਪਾਂ ਇੱਕ ਤਾਰੀਫ ਦੇ ਵਿੱਚ ਲੜਕੀ ਦੀ ਜਾਂ ਤੈਨੂੰ ਕਿਤੇ ਨਜ਼ਰ ਨਾ ਲੱਗ ਜੇ, ਆਪਾਂ ਉਸ ਵਿਸ਼ੇ ਤੇ ਗੱਲ ਕੀਤੀ ਹੈ ਉਹਨਾਂ ਨੇ।
ਤੇ ਆਪਾਂ ਸਰਕਾਰੀ ਜੌਬ ਤੇ ਕਿਹੜੀ ਹੈ?
ਮੈਂ ਹੈਲਥ ਡਿਪਾਰਟਮੈਂਟ 'ਚ ਹਾਂ ਜੀ ਨਾਲ।
ਕਿਹੜੀ ਜਗ੍ਹਾ?
ਮੇਰੀ ਤਲਵਾੜੇ ਡਿਊਟੀ ਹੈ ਜੀ, ਹੁਸ਼ਿਆਰਪੁਰ 'ਚ।
ਸਰਕਾਰੀ
ਐਜ਼ ਏ
ਰੇਡੀਓਗ੍ਰਾਫਰ ਜੀ।
ਇਹਦਾ ਜੀ ਕੀ ਮੈਸੇਜ ਤੇ ਸੁਨੇਹਾ ਕੀ ਹੈ?
ਸੁਨੇਹਾ ਇਹੀ ਹੈ ਜੀ ਮੇਰਾ ਕਿ ਜਿਹੜਾ ਵੀ ਤੁਹਾਡਾ ਮਹਿਬੂਬ ਹੈ, ਜਿਹਨੂੰ ਵੀ ਤੁਸੀਂ ਪਿਆਰ ਕਰਦੇ ਹੋ, ਉਹਨੂੰ ਹਮੇਸ਼ਾ ਅਲਰਟ ਕਰੋ ਕਿ ਤੁਸੀਂ ਨਜ਼ਰਾਂ ਤੋਂ ਬਚੋ।
ਕਾਲੇ ਟਿੱਕੇ ਲਈ ਤਾਂ ਭੇਜਾਂਗੇ, ਤੁਸੀਂ ਸੱਭਿਆਚਾਰਕ ਗੀਤ ਕੀ ਆਪਣੇ ਸੱਭਿਆਚਾਰਕ ਦਾ, ਸੱਭਿਆਚਾਰਕ, ਕਿਉਂਕਿ ਇਹ ਜਿਹੜੇ ਸੱਭਿਆਚਾਰਕ ਗੀਤ ਦੀ ਪਰਿਭਾਸ਼ਾ ਨਾ, ਉਹ ਇਸ
ਸੱਭਿਆਚਾਰਕ ਦਾ ਗੀਤ।
ਟਿੱਕਾ ਮੈਂ ਲਗਾਇਆ ਜਾ ਸਕਦਾ ਜੀ।
ਸਿਰਫ ਇੱਕ ਕਾਲਾ ਟਿੱਕਾ ਜਿਹੜਾ ਵਰਡ ਹੈ, ਉਸ ਚੀਜ਼ ਨੂੰ ਲੈ ਕੇ ਆਪਾਂ ਸੱਭਿਆਚਾਰਕ ਪਰਿਭਾਸ਼ਾ ਨਹੀਂ ਦੇ ਸਕਦੇ ਇਸ ਚੀਜ਼ ਦੀ।
ਇਹ ਤਾਂ ਤੁਹਾਡੀ ਫੀਲਿੰਗ ਸੀ ਹੋਊਗਾ।
ਹਾਂ, ਗੀਤ ਜ਼ਰੂਰ ਹੈ ਇਹ, ਗੀਤ ਜ਼ਰੂਰ ਹੈ,
ਗੀਤ ਜ਼ਰੂਰ ਹੈ,
ਜੀ ਜੀ
ਸੱਭਿਆਚਾਰਕ ਗੀਤ ਨਹੀਂ।
ਸੱਭਿਆਚਾਰਕ ਦਾ ਕੋਈ ਗੀਤ ਦੱਸੋ ਨਾ ਕਿਹੜਾ ਹੈ ਤੁਹਾਡਾ।
ਜੀ।
ਇਹਦਾ ਜੀ ਮੈਂ ਕਿਹਾ ਟਿੱਕਾ ਜਿਹੜਾ ਉਹ ਮਹਿਬੂਬ ਤੇ ਹੀ ਲਗਾਇਆ ਜਾ ਸਕਦਾ।
ਨਹੀਂ, ਟਿੱਕਾ ਆਪਣੇ ਬੱਚੇ ਦੇ ਵੀ ਲਗਾਇਆ ਜਾ ਸਕਦਾ ਜੀ, ਕਿਸੇ ਦੇ ਵੀ ਲਗਾਇਆ ਜਾ ਸਕਦਾ ਜੀ। ਜੀ। ਪਰ ਇਸ ਗਾਣੇ ਵਿੱਚ ਮਹਿਬੂਬ ਦੀ ਗੱਲ ਚੱਲ ਰਹੀ ਹੈ ਨਾ, ਉਹਦੇ ਗਾਣੇ ਵੱਲ ਥੋੜ੍ਹਾ।
ਹਾਂ,
ਇਹ ਤਾਂ ਫਿਰ ਫੀਲਿੰਗ ਹੋ ਗਈ ਨਾ ਤੁਹਾਡੀ।
ਬੇਸਿਕਲੀ ਇਹ ਗੀਤ ਕਮਰਸ਼ੀਅਲ ਹੈ।
ਮੈਂ ਉਹੀ ਕਿਹਾ ਕਮਰਸ਼ੀਅਲ ਗੀਤ, ਜਿਸ ਤਰੀਕੇ ਨਾਲ ਉਹ ਸੰਬੋਧਿਤ ਕਰਦੇ ਸੱਭਿਆਚਾਰਕ, ਸਿਰਫ ਇੱਕ ਟਿੱਕਾ ਵਰਡ ਹੈ, ਸੱਭਿਆਚਾਰਕ ਗੀਤ ਨੂੰ ਅਸੀਂ ਨਹੀਂ ਕਰ ਸਕਦੇ।
ਸਰ ਮੈਂ ਤੇ ਇਹਨਾਂ ਨੂੰ ਕਿਹਾ ਸੀ ਸੱਭਿਆਚਾਰਕ ਗੀਤ ਜਿਹੜਾ ਤੁਸੀਂ ਆਪਣਾ ਗਾਇਆ ਉਹ ਸੁਣਾਇਆ ਜਾਵੇ।
ਕੋਈ ਗਾਣਾ ਕੋਈ ਸੁਣਾ ਦਿਓ ਜਿਹੜਾ ਸੱਭਿਆਚਾਰਕ ਤੁਹਾਡਾ।
ਉਹ ਕਦਰ ਮਾਂ ਵਾਲਾ ਕਦਰ ਸੁਣਾ ਦਿਓ।
ਇੱਕ ਤੁਸੀਂ ਹੁਣੇ ਜ਼ਿਕਰ ਕੀਤਾ ਸੀਗਾ ਪੇਰੈਂਟਸ ਦੇ ਉੱਤੇ ਜਿਹੜਾ ਉਹਦੇ ਬਾਰੇ ਦੱਸ ਦਿਓ।
ਚਲੋ ਅੱਛਾ, ਨਹੀਂ ਨਹੀਂ, ਕੋਈ ਨਹੀਂ, ਕੋਈ ਨਹੀਂ। ਅੱਛਾ ਸਰ, ਇਸ ਤੋਂ ਪਹਿਲਾਂ ਤੁਹਾਡੇ ਕਦੋਂ ਗੀਤ ਆਇਆ ਤੇ ਕਿੰਨੇ ਗੈਪ ਬਾਅਦ ਇਹ ਤੁਸੀਂ ਗੀਤ ਦੁਬਾਰਾ ਰਿਲੀਜ਼ ਕਰਦੇ ਹੋ ਤੁਸੀਂ?
ਇਹ ਰੌਲਾ ਕਿਉਂ ਪਾਤਾ ਪਿੱਛੇ?
ਹਾਂਜੀ
ਕਦਰ ਸੁਣਾਓ ਜਿਹੜਾ ਗੀਤ।
ਜਿਹੜਾ ਗੀਤ ਕਦਰ ਹੈ ਨਾ, ਉਹ ਸੁਣਾ ਦਿਓ।
ਜੀ, ਉਹ ਮੇਰਾ ਆਪਣਾ ਲਿਖਿਆ ਗਾਣਾ।
ਕਦਰ ਸੁਣਾਓ।
ਜਦੋਂ ਘਰ ਵਿੱਚ ਪੁੱਛਣਾ ਨਹੀਂ, ਪੁੱਛਣਾ ਨਹੀਂ ਵੱਡ ਵਡੇਰਿਆਂ ਨੂੰ, ਕੀ ਫਾਇਦਾ ਜਾ ਕੇ ਪੂਜਣ ਦਾ ਜਠੇਰਿਆਂ ਨੂੰ। ਜਦੋਂ ਘਰ ਵਿੱਚ ਪੁੱਛਣਾ ਨਹੀਂ। ਮਾਂ ਨੇ ਮੰਗਿਆ ਪਾਣੀ, ਨੂੰਹ ਕਹਿੰਦੀ ਮੈਥੋਂ ਟਾਈਮ ਨਹੀਂ। ਬਾਪ ਨੇ ਮੰਗਿਆ ਪਾਣੀ, ਪੁੱਤਰ ਕਹਿੰਦਾ ਮੈਥੋਂ ਟਾਈਮ ਨਹੀਂ। ਇੱਥੇ ਹੀ ਲੇਖਾ ਦੇਣਾ ਪੈਣਾ, ਕੋਈ ਦਿਲ ਵਿੱਚ ਰੱਖਿਓ ਵਹਿਮ ਨਹੀਂ। ਮਾਂ ਬਾਪ ਤਾਂ ਸਭ ਕੁਝ ਜਰ ਜਾਂਦੇ, ਉਹ ਕਰਕੇ ਵੱਡੇ ਜੇਰਿਆਂ ਨੂੰ, ਕੀ ਫਾਇਦਾ ਜਾ ਕੇ ਪੂਜਣ ਦਾ ਜਠੇਰਿਆਂ ਨੂੰ। ਜਦੋਂ ਘਰ ਵਿੱਚ ਪੁੱਛਣਾ ਨਹੀਂ। ਜਿਉਂਦਿਆਂ ਦੀ ਤੂੰ ਕਦਰ ਨਾ ਕੀਤੀ ਤੇ ਮਰਿਆਂ ਦੇ ਭੋਗ ਪਵਾਉਣਾ ਏ। ਕਦੇ ਫੁੱਲ ਧਾਰਨ ਤੂੰ ਜਾਣਾ ਏ, ਕਦੇ ਫੋਟੋ ਤੇ ਫੁੱਲ ਚੜਾਉਣਾ ਏ। ਮਾਂ ਬਾਪ ਬਿਨਾਂ ਕੋਈ ਕਰ ਨਹੀਂ ਸਕਦਾ ਜ਼ਿੰਦਗੀ ਦੇ ਦੂਰ ਹਨੇਰਿਆਂ ਨੂੰ, ਕੀ ਫਾਇਦਾ ਜਾ ਕੇ ਪੂਜਣ ਦਾ ਜਠੇਰਿਆਂ ਨੂੰ। ਜਦੋਂ ਘਰ ਵਿੱਚ ਪੁੱਛਣਾ ਨਹੀਂ।
ਜਿਸ ਤਰ੍ਹਾਂ ਹੁੰਦਾ ਨਾ, ਮਤਲਬ ਮੈਨੂੰ ਸ਼ੌਂਕ ਹੈ ਤੇ ਬਸ ਧਾਰੀਵਾਲ ਸਾਹਿਬ ਸਹਿਯੋਗ ਕਰਦੇ ਆ, ਜਲੰਧਰੀ ਸਾਹਿਬ ਥੋੜਾ ਆਸ਼ੀਰਵਾਦ ਦੇ ਦਿੰਦੇ ਆ ਤੇ ਉਹ ਬਸ ਬਣ ਗਿਆ।
ਇਹ ਵੀਡੀਓ Song ਹੀ ਹੈ ਜਾਂ ਆਡੀਓ Song ਹੈ?
ਸਾਰੇ ਵੀਡੀਓ Song ਹੈ ਜੀ।
ਆਓ ਜੀ, ਰਿਲੀਜ਼ ਹੋ ਚੁੱਕਾ ਹੈ।
ਅੱਛਾ ਅਮਨ ਜੀ, ਇੱਕ ਮਿੰਟ, ਮੈਨੂੰ ਇਹ ਦੱਸੋਗੇ ਕਿ ਕਿਸ ਈਅਰ ਦੇ ਵਿੱਚ ਤੁਹਾਨੂੰ ਇਹ ਲੱਗਿਆ ਕਿ ਤੁਸੀਂ ਇਸ ਬਾਰੇ ਇਸ ਸਾਈਡ ਵੀ ਇਹ ਤੁਹਾਡਾ ਸ਼ੌਂਕ ਤੁਹਾਨੂੰ ਪਤਾ ਲੱਗਿਆ, ਕਦੋਂ ਤੁਸੀਂ ਆਏ?
ਕਦੋਂ ਤੋਂ ਕੈਰੀਅਰ ਕਰਨਾ ਸ਼ੁਰੂ ਕੀਤਾ ਤੁਸੀਂ?
ਮੇਰੇ ਜਿਹੜੇ ਗ੍ਰੈਂਡਫਾਦਰ ਸੀ ਉਹ ਆਰਮੀ 'ਚ ਸੀਗੇ, ਉੱਥੇ ਉਹ ਕੀਰਤਨ ਕਰਦੇ ਹੁੰਦੇ ਸੀ ਤੇ ਨਿੱਕੇ ਹੁੰਦੇ ਵੀ ਸਾਨੂੰ ਸ਼ੌਂਕ ਤੇ ਉਦੋਂ ਹੀ ਸੀਗਾ ਉਹਨਾਂ ਦਾ, ਹਾਰਮੋਨੀਅਮ ਚੋਰੀ ਚੋਰੀ ਵਜਾ ਲੈਣਾ ਕਰਨਾ ਕਦੀ।
ਸਟਾਰਟਿੰਗ।
ਉਹ ਅੱਜ ਵੀ ਹਾਰਮੋਨੀਅਮ ਮੇਰੇ ਕੋਲ ਉਹਨਾਂ ਦਾ ਹੀ ਪਿਆ ਹੈ, ਗ੍ਰੈਂਡਫਾਦਰ ਉਹਨਾਂ ਦਾ।
ਅੱਛਾ।
ਪਰ ਉਹ ਉਹਨਾਂ ਦੀ ਧਾਰਮਿਕ ਲਾਈਨ ਸੀ, ਆਪਣੀ ਥੋੜੀ ਜਿਹੀ ਦੂਸਰੀ ਆ ਗਈ, ਪਰ ਚੰਗੀ ਗਾਇਕੀ ਗਾਓ ਤੇ ਕੋਈ ਗੱਲ ਨਹੀਂ ਮੇਰੇ ਹਿਸਾਬ ਨਾਲ। ਤੇ ਗਾਣੇ ਮੈਂ ਤਕਰੀਬਨ ਉਹੀ ਗਾਣਾ ਜਿਹੜਾ ਮੈਂ ਕੋਈ ਵੀ ਗਾਣਾ ਗਾਣਾ ਪਹਿਲਾਂ ਆਪਣੇ ਘਰ ਹੀ ਸੁਣਾਉਣਾ ਸਭ ਤੋਂ ਪਹਿਲਾਂ, ਜਿਹੜਾ ਘਰ 'ਚ ਬਹਿ ਕੇ ਆਪਾਂ ਸੁਣ ਸਕੀਏ, ਆਪਣੇ ਮਦਰ ਨੂੰ, ਆਪਣੇ ਸਿਸਟਰ ਨੂੰ, ਸਾਰਿਆਂ ਨੂੰ।
ਕਿੰਨੇ ਕੁ Song ਹੁਣ ਤੱਕ ਹੋ ਗਏ ਤੁਹਾਡੇ ਰਿਲੀਜ਼?
18-19 Song ਆ ਗਏ ਜੀ ਮੇਰੇ। ਹਾਂਜੀ, ਅੱਗੇ ਤਿੰਨ ਚਾਰ ਗਾਣੇ ਹੋਰ ਰੈਡੀ ਹੈ।
ਕਿਸ ਕਿਸ ਟੌਪਿਕ ਤੇ? ਸੱਭਿਆਚਾਰ ਵਾਲੇ ਪਾਸੇ ਕੋਈ ਚੰਗੇ ਤਰੀਕੇ ਜਾ ਰਿਹਾ?
ਚੰਗੇ ਦਿਨ ਇੱਕ ਗਾਣਾ ਬਹੁਤ ਵਧੀਆ ਵੀ ਤੁਸੀਂ ਸੁਣਾਓ।
ਕਿਹੜੇ ਕਿਹੜੇ ਟੌਪਿਕ ਤੇ ਹੋਰ ਗਾਣੇ ਰਿਲੀਜ਼ ਕਰਨ ਜਾ ਰਹੇ ਹੋ?
ਡਿਊਟ Song ਹੈ ਜਾਂ?
ਕਾਲਾ ਟਿੱਕਾ ਸੁਣਾਇਆ ਸੀ ਮੰਮੀ ਨੂੰ
ਸੁਣਾਇਆ ਮੈਂ ਸਭ ਤੋਂ ਪਹਿਲਾਂ ਮੈਂ ਘਰ ਹੀ ਸੁਣਾਉਣਾ ਆਪਣੇ, ਕੋਈ ਵੀ ਟਰੈਕ ਹੈ।
ਨਹੀਂ, ਭਾਬੀ ਨੇ ਪਹਿਲਾਂ ਸੁਣਾਇਆ ਹੋਣਾ। ਚੂਜ਼ ਕਿਵੇਂ ਕੀਤਾ ਉਹ ਲੁੱਕ ਅੰਮ੍ਰਿਤਸਰ ਲੋਕੇਸ਼ਨ?
ਮਾਈਂਡ ਵਿੱਚ ਕਿਵੇਂ ਆਇਆ ਤੁਹਾਡੇ ਕਿ ਅੰਮ੍ਰਿਤਸਰ ਨੂੰ ਹੀ ਅਸੀਂ ਲੈਣਾ?
ਐਕਚੁਅਲੀ ਤਾਂ ਜਿਹੜਾ ਮਤਲਬ ਜੋ ਗਾਣੇ ਦੇ ਮਤਲਬ ਬੋਲ ਦੇ ਹਿਸਾਬ ਨਾਲ ਸੀ, ਉਸ ਹਿਸਾਬ ਨਾਲ ਮਤਲਬ ਕਿ ਇੱਕੋ ਜਗ੍ਹਾ ਆਪਾਂ ਲੋਕੇਸ਼ਨ ਸਾਰੀ ਇੱਕੋ ਜਗ੍ਹਾ ਯੂਜ਼ ਕੀਤੀ ਹੈ। ਉਹਦੇ ਵਿੱਚ ਮਤਲਬ ਅਲੱਗ-ਅਲੱਗ ਸੈਟ ਉਹਨੂੰ ਖੁਦ ਬਣਾ ਕੇ ਤੇ ਉੱਥੇ ਆਪਾਂ ਸਾਰਾ ਸ਼ੂਟ ਕੀਤਾ।
ਨਹੀਂ, ਕੋਈ ਜਿੱਦਾਂ ਆਪਣੇ ਲੋਕੇਸ਼ਨ ਉੱਥੇ ਕੀਤਾ ਸੈਟਅਪ ਜਾਂ ਕਿਸੇ ਰੈਂਡਮ ਜਗ੍ਹਾ ਚੂਜ਼ ਕਰਕੇ ਉੱਥੇ ਸੈਟਅਪ ਕ੍ਰੀਏਟ ਕੀਤਾ?
ਨਹੀਂ ਸਰ, ਇੱਕੋ ਜਗ੍ਹਾ ਤੇ ਬਣੀ ਹੋਈ ਹੈ।
ਅੰਮ੍ਰਿਤਸਰ ਪਾਰਟੀਕੂਲਰ ਕਿੱਥੇ ਬਣਾਈ ਸੀ?
ਕਿਹੜਾ ਏਰੀਆ ਕਿਹੜਾ ਸੀਗਾ, ਕਿੱਥੇ ਲੋਕੇਸ਼ਨ ਲਿੱਤੀ ਇਹਨਾਂ ਨੇ?
ਅੰਮ੍ਰਿਤਸਰ।
ਕਿਹੜੀ ਜਗ੍ਹਾ ਸ਼ੂਟ ਹੋਇਆ ਜੀ?
ਰਣਜੀਤ ਐਵਨਿਊ।
ਰਣਜੀਤ ਐਵਨਿਊ।
ਉਹ ਲੋਕੇਸ਼ਨਾਂ ਬਣੀਆਂ ਹੁੰਦੀਆਂ ਨੇ ਜਿਹੜੀਆਂ ਅੱਜ ਕੱਲ੍ਹ ਲੋਕੇਸ਼ਨਾਂ ਜਿਹੜੀਆਂ ਬਣੀਆਂ।
ਲੋਕੇਸ਼ਨਾਂ ਦੇ ਲੋਕੇਸ਼ਨ ਤੇ ਕੀਤਾ ਜੀ?
ਸਰ, ਇੱਕ ਹੀ ਹੈਗੀ ਉੱਥੇ ਲੋਕੇਸ਼ਨ, ਉਹਨੂੰ ਆਪਾਂ ਬਦਲ ਬਦਲ ਕੇ ਯੂਜ਼ ਕਰੀਦਾ, ਮਤਲਬ ਆਪਣੇ ਹਿਸਾਬ ਨਾਲ ਉਹਨੂੰ ਕਸਟਮਾਈਜ਼ ਕਰ ਸਕਦੇ ਹਾਂ।
ਤੁਹਾਡੀ ਕੋ ਸਟਾਰ ਦੇ ਨਾਲ ਮੈਡਮ ਨਹੀਂ ਆਏ?
ਐਕਸ
ਇਹ ਮਾਡਲ ਹੈ ਜੀ।
ਕਿਵੇਂ ਦਾ ਐਕਸਪੀਰੀਅੰਸ ਹੈ ਸਾਰਾ ਸ਼ੂਟ ਕਰਨਾ ਆਪਣੇ ਉੱਥੇ ਜਾਂ?
ਸਰ, ਬਹੁਤ ਵਧੀਆ। ਭਾਈ ਹੁਣ ਨਾਲ ਪਹਿਲਾਂ ਵੀ ਦੋ ਗਾਣੇ ਆਪਾਂ ਕੀਤੇ ਆ ਤੇ ਵਧੀਆ ਐਕਸਪੀਰੀਅੰਸ।
ਜੀ।
ਮੈਂ ਪਹਿਲਾਂ ਵੀ ਮਤਲਬ ਬੜੀ 2017-18 ਤੋਂ ਹੀ ਕੰਮ ਕਰਦਾ ਆ ਰਿਹਾ।
ਜੀ।
ਹਾਂਜੀ।
ਤੇ ਕੀ ਆਪਣੇ ਐਕਸਪੈਕਟੇਸ਼ਨ ਕਰਦੇ ਆ ਆਪਣੇ ਪਬਲਿਕ ਤੋਂ, ਇਸ ਨੂੰ ਲੈ ਕੇ ਕੀ ਉਮੀਦਾਂ ਲਾ ਰਹੇ ਹੋ Song ਨੂੰ ਲੈ ਕੇ, ਉਹ ਲੋਕਾਂ ਕੋਲੋਂ ਜਿਹੜੇ ਲਿਸਨਰ ਹੈਗੇ ਉਹਨਾਂ ਨੂੰ ਲੈ ਕੇ?
ਸਰ, ਇਹ ਕਿ ਲੋਕੀ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਦੇਖਣ। ਮੈਂ ਕਹਿੰਦਾ ਕਿ ਜਿੱਦਾਂ ਨਵੇਂ ਮੁੰਡਿਆਂ ਨੂੰ ਅੱਗੇ ਆਉਣਾ ਚਾਹੀਦਾ, ਮੌਕਾ ਮਿਲਣਾ ਚਾਹੀਦਾ।
ਜੀ,
ਟੈਲੈਂਟ ਦੀ ਕਮੀ ਨਹੀਂ ਹੈ, ਟੈਲੈਂਟ ਬਹੁਤ ਹੈ, ਪਰ ਜਿੱਦਾਂ ਇਹ ਪਲੇਟਫਾਰਮ ਹੈ ਤਾਂ ਹੀ ਮਤਲਬ ਕਿ ਜਿਹੜੇ ਮੁੰਡੇ, ਜਿੱਦਾਂ ਆਪਾਂ ਸਰ ਕੰਢੀ ਏਰੀਆ ਦਾ ਨਾ, ਜਿੱਦਾਂ ਆਪਾਂ।
ਬਿਲਕੁਲ। ਠੀਕ ਸਰ, ਠੀਕ।
ਮੈਨੂੰ ਵੀ ਨਹੀਂ ਸੀ ਕੋਈ ਵੀ, ਜਲੰਧਰ ਨੇ ਘਰ ਦਿੱਤਾ, ਜਲੰਧਰ ਨੇ ਘਰ ਵਾਲੀ ਦਿੱਤੀ, ਜਲੰਧਰ ਨੇ ਨਿਆਣੇ ਦਿੱਤੇ, ਬਹੁਤ ਕੁਛ ਜਲੰਧਰ ਨੇ ਮੈਨੂੰ ਦਿੱਤਾ।
ਅਸਲ ਮਾਇਨੇ ਤੁਹਾਡਾ ਪਰਿਵਾਰ
ਮੈਂ ਵੀ ਚਾਹੁੰਦਾ ਕਿ ਮੇਰਾ ਭਰਾ ਜਿਹੜਾ ਗੁਰਦਾਸਪੁਰ ਤੋਂ, ਹੌਲੀ ਹੌਲੀ ਆਪਾਂ ਇਹਨੂੰ ਜਲੰਧਰ ਤੇ ਸੈੱਟ ਕਰਨਾ। ਤੇ ਮੇਰੀ ਬੇਨਤੀ ਹੈ ਕਿ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਆਪਣੇ ਪ੍ਰੈਸ ਮੀਡੀਆ, ਇਲੈਕਟ੍ਰੋਨਿਕ ਮੀਡੀਆ ਦੇ ਜ਼ਰੀਏ ਇਹਨੂੰ ਪਿਆਰ ਦਿਓ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਅਥਾਹ ਪਿਆਰ ਮੁਹੱਬਤ ਦਿੰਦੇ ਹੋ। ਮੇਰੀ ਇੱਕ ਕੋਸ਼ਿਸ਼ ਸੀ ਕਿ ਇਹਨੂੰ ਜਲੰਧਰ ਪ੍ਰੈਸ ਕਲੱਬ ਦੇ ਵਿੱਚ ਇੰਟਰੋਡਿਊਸ ਕਰਵਾਇਆ ਜਾਏ ਔਰ ਬਹੁਤ ਸਾਫ ਸੁਥਰਾ ਜਿੰਨੇ ਵੀ ਗਾਣੇ ਕੀਤੇ ਹੈ, ਸਾਫ ਸੁਥਰੇ ਕੀਤੇ ਹੈ। ਦੂਰਦਰਸ਼ਨ ਤੇ ਕਾਫੀ ਗਾਣੇ ਕੀਤੇ ਹੈ। ਇੱਕ ਜਲੰਧਰੀ ਸਾਹਿਬ ਦਾ ਬੜਾ ਸੋਹਣਾ ਗਾਣਾ ਧਾਰਮਿਕ ਟਰੈਕ ਸੀ ਜਿਹੜਾ ਇਹਨਾਂ ਨੇ ਕੀਤਾ। ਵੱਧ ਤੋਂ ਵੱਧ ਜਿੰਨਾ ਵੀ ਪਿਆਰ ਮੁਹੱਬਤ ਜਿੰਨਾ ਵੀ ਦੇਣਾ ਹੈ। ਐਕਚੁਅਲੀ ਮੈਨੂੰ ਲੱਗਦਾ ਵੀ ਇਹ ਜਿਹੜੇ ਸਾਰੀ ਟੀਮ ਹੈ, ਆਹ ਸਾਡੇ ਵਿਪਨ ਜੀ ਆ ਵੀਡੀਓ ਡਾਇਰੈਕਟਰ, ਇਹ ਪਹਿਲੀ ਵਾਰੀ ਫੇਸ ਕਰ ਰਹੇ ਆ ਵਿਚਾਰੇ ਪ੍ਰੈਸ ਕਲੱਬ ਨੂੰ, ਕਿਉਂਕਿ ਕੰਮ ਇਹਨਾਂ ਨੇ ਬਹੁਤ ਕੀਤਾ ਤੇ ਵੈਸੇ ਉਹ ਗੁਰਦਾਸਪੁਰ ਦੇ ਜਿਹੜੇ ਲੋਕ ਆ ਬੜੇ ਰੌ ਸੌਫਟ ਨੇ।
ਵੀਡੀਓ ਕਿੱਥੇ ਸ਼ੂਟ ਹੋਈ? ਜਲੰਧਰ?
ਇਹ ਅੰਮ੍ਰਿਤਸਰ ਕੀਤੀ ਹੈ।
ਅੱਛਾ, ਉਹ ਗੁਰਦਾਸਪੁਰ ਦੇ ਘਰ ਤੋਂ ਹੀ ਜਲੰਧਰ ਬਣਾ ਤੇ ਵੀਡੀਓ ਸ਼ੂਟ?
ਮੇਰਾ ਜਲੰਧਰ ਹੈ ਜੀ, ਇਹਨੂੰ ਮੈਂ ਗੁਰਦਾਸਪੁਰ ਤੋਂ ਬੁਲਾਇਆ। ਤੇ ਮੈਂ ਚਾਹੁੰਦਾ ਵਿਪਨ ਜੀ, ਤੁਸੀਂ ਵੀ ਦੋ ਲਫ਼ਜ਼ ਜਰਾ ਥੋੜੇ ਜਿਹੇ, ਬੰਦੇ ਸਾਡੇ ਰਾਤ ਦੇ ਹੀ ਆ ਕੋਈ ਸਾਰੇ।
ਨਹੀਂ ਨਹੀਂ, ਕਰਾਓ।